ਪੰਜਾਬ ਦੀ ਪੋਲਿਟਿਕਸ ਵੱਲ ਮੁੜਦੇ ਹੋਏ ਇੱਕ ਐਕਟੀਵੇਸ਼ਨ ਹੋ ਰਹੀ ਹੈ ਲਗਾਤਾਰ, ਖਾਸ ਤੌਰ ਤੇ ਪੰਜ ਮੈਂਬਰੀ ਕਮੇਟੀ ਇੱਕ ਚੈਲੰਜ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹਦੇ ਪ੍ਰਧਾਨ sukhbir singh badal ਨੇ। ਲਗਾਤਾਰ ਉਹ ਆਪਣੀ ਮੈਂਬਰਸ਼ਿਪ ਰਾਹੀਂ ਤਾਂ ਕਰ ਹੀ ਰਹੇ ਨੇ, ਪਰ ਅੱਜ ਇੱਕ ਖਾਸ ਫੋਕਸ ਕਰਕੇ ਨਵੇਂ ਚੈਲੰਜ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਏ ਨੇ। ਮੋਗੇ ਦੇ ਵਿੱਚ 4 ਵਿਧਾਨ ਸਭਾ ਹਲਕੇ ਪੈਂਦੇ ਨੇ। ਜਥੇਦਾਰ ਤੋਤਾ ਸਿੰਘ ਦਾ ਪਰਿਵਾਰ ਟਕਸਾਲੀ ਅਕਾਲੀ ਪਰਿਵਾਰ ਹੈ, ਉਹ ਪਰਿਵਾਰ ਮੇਨ ਹੈ, ਉਹਦੇ ਸੈਂਟਰ 'ਚ ਹੈ। ਸਾਰੇ ਨੂੰ ਸਿਸਟਮ ਨੂੰ ਦੇਖਦੇ ਹੋਏ ਵੱਡਾ ਭਾਰੀ ਇਕੱਠ ਹੁੰਦਾ ਤੇ ਉੱਥੇ 5 ਦੇ 5 ਮੈਂਬਰ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਿਹੜੀ 5 ਮੈਂਬਰੀ ਕਮੇਟੀ ਹੈ ਜਾਂਦੇ ਨੇ ਆਪਣੀ ਗੱਲ ਕਰਨ। ਉੱਥੇ ਮਨਪ੍ਰੀਤ ਸਿੰਘ ਇਆਲੀ ਬੋਲ ਰਹੇ ਕਿ ਕਈ ਲੋਕ ਸਾਨੂੰ ਸਵਾਲ ਕਰਦੇ ਨੇ ਕਿ ਅਸੀਂ ਸ਼ਾਇਦ ਅਲੱਗ ਅਕਾਲੀ ਦਲ ਬਣਾਉਣ ਚੱਲੇ। ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਅਲੱਗ ਅਕਾਲੀ ਦਲ ਨਹੀਂ ਹੈ। ਉਹ ਉਹੀ, ਕਿਉਂਕਿ ਜਥੇਦਾਰ ਸਾਹਿਬ ਨੇ ਇਹ ਕਿਹਾ ਹੋਇਆ ਕਿ ਅਕਾਲੀ ਦਲ ਮੁੜ ਸੁਰਜੀਤ ਕਰਨਾ, ਜਿਹੜਾ ਪਹਿਲਾਂ ਵਾਲਾ ਉਹ ਇੱਕ ਅਕਾਲੀ ਦਲ ਹੈ, ਉਹ ਕਹਿੰਦੇ ਨੇ ਇੱਕ ਉਹ ਅਲੱਗ, ਉਹ ਅਕਾਲੀ ਦਲ ਨਹੀਂ ਹੈ, ਉਹ ਅਕਾਲ ਤਖਤ ਦੇ ਜਥੇਦਾਰਾਂ ਦੇ ਮੁਤਾਬਕ ਨਹੀਂ ਹੈ, ਇਸ ਲਈ ਅਕਾਲੀ ਦਲ ਤਾਂ ਉਹੀ ਹੋਏਗਾ ਰੀਅਲ। ਇੱਕ ਤਾਂ ਇਹ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਐਸਜੀਪੀਸੀ ਸਾਨੂੰ ਉਦੋਂ ਵੀ ਇੰਪੋਰਟੈਂਟ ਹੈ, ਇਹਦੀਆਂ ਚੋਣਾਂ ਜਦੋਂ ਵੀ ਆ ਰਹੀਆਂ ਨੇ, ਅਸੀਂ ਉਹ ਸਾਰੇ ਲੋਕ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਵੇਂ ਸਿਰਿਓਂ ਜਿਹੜੇ ਉਹਦੇ ਚ ਸੁਧਾਰ ਲਿਆ ਕੇ ਉਹਦੇ ਟੋਟਲ ਕੰਮ ਜਿਹੜੇ ਨੇ ਉਹਨੂੰ ਪੰਥਕ ਹਿੱਤਾਂ ਦੇ ਵਿੱਚ ਵਰਤ ਕੇ ਕਿਸੇ ਪਰਿਵਾਰ ਦੇ ਉਹਦੇ ਚੋਂ ਕੱਢਣ ਦੇ ਲਈ ਸਾਰੇ ਹੀ ਨਾਲ ਗੱਲਬਾਤ ਕਰਕੇ ਅਸੀਂ ਚੋਣ ਲੜਾਂਗੇ ਔਰ ਉਹ ਚੋਣ ਦੇ ਵਿੱਚ ਜੋ ਵੀ ਆਏਗਾ ਸਾਹਮਣੇ ਪੰਥਕ ਲੀਡਰਸ਼ਿਪ, ਜਿਹੜੇ ਧਾਰਮਿਕ ਬਿਰਤੀ ਦੇ ਲੋਕ ਹੋਣਗੇ, ਟਿਕਟਾਂ ਵੀ ਉਹਨਾਂ ਨੂੰ ਮਿਲਣਗੀਆਂ ਤੇ ਸਾਰੇ ਗਰੁੱਪਾਂ ਦੇ ਵਿੱਚੋਂ ਮਿਲਣਗੀਆਂ, ਜਿਹੜੇ ਵੀ ਗਰੁੱਪ ਸਾਰੇ ਨਾਲ ਇਕੱਠੇ ਹੋ ਰਹੇ ਨੇ। ਇਸ ਲਈ ਪਹਿਲੀ ਲੜਾਈ ਉਹ ਹੋਏਗੀ ਉੱਥੋਂ ਬਾਹਰ ਕੱਢਣਾ ਤੇ ਅਗਲੀ ਲੜਾਈ ਫਿਰ ਅਸੈਂਬਲੀ ਵਗੈਰਾ ਦੀ ਦੋ। ਤੇ ਇਹਦੇ ਤੋਂ ਵੀ ਇਲਾਵਾ ਜਿਹੜਾ ਅਸਲ ਚ ਪੁਆਇੰਟ ਇੱਕ ਹੋਰ ਜਿਹੜਾ ਉਹਨਾਂ ਨੇ ਕਿਹਾ ਜਿਹੜਾ ਇਹ ਤੋਂ ਬਾਅਦ ਕਿ ਕੱਲਾ ਕੱਲਾ ਬੰਦਾ ਆਪਣਾ ਟੈਲੀਫੋਨ, ਆਪਣਾ ਆਧਾਰ ਕਾਰਡ ਆਪਣੇ ਮੈਂਬਰਸ਼ਿਪ ਦੇ ਨਾਲ ਲਗਾ ਕੇ ਲਾਜ਼ਮੀ ਹੈ। ਜੇ ਕੱਲ੍ਹ ਨੂੰ ਕਿਤੇ ਅਦਾਲਤ ਦੇ ਵਿੱਚ, ਕਿਸੇ ਇਲੈਕਸ਼ਨ ਕਮਿਸ਼ਨ ਕੋਲ, ਕਿਸੇ ਵੀ ਅਥਾਰਟੀ ਕੋਲ ਜਦੋਂ ਜੱਜਮੈਂਟ ਹੋਏਗੀ ਰੀਅਲੀ ਕੌਣ ਹੈ ਅਸਲ 'ਚ ਮੈਂਬਰਸ਼ਿਪ ਮੈਂਬਰ ਦਾ ਸਵਾਲ, ਤਾਂ ਇਹਦਾ ਮਤਲਬ ਉਹਨਾਂ ਦੇ ਦਿਮਾਗਾਂ ਦੇ ਵਿੱਚ ਇੱਕ ਗੱਲ ਹੈ, ਉਹ ਇਹ ਡਾਊਟ ਕਰ ਰਹੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੈਂਬਰਸ਼ਿਪ ਹੈ ਉਹ ਮੈਂਬਰਸ਼ਿਪ ਸਾਬਤ ਨਹੀਂ ਕੀਤੀ ਜਾ ਸਕਣੀ ਤੱਥਾਂ ਦੇ ਨਾਲ ਕਿ ਫਲਾਨਾ ਹੀ ਬੰਦਾ ਫਲਾਣੇ ਦੀ ਮੈਂਬਰਸ਼ਿਪ ਕੱਟੀ ਹੈ, ਉਹਦੇ ਕੋਲ ਇਹ ਸਬੂਤ ਲੱਗੇ ਹੋਣ। ਅਕਾਲ ਤਖਤ ਸਾਹਿਬ ਨੇ ਜਿਹੜਾ ਕਿਹਾ ਸੀ ਕਿ ਭਰਤੀ ਜਿਹੜੀ ਹੈ ਉਹ ਟਰਾਂਸਪੇਰੈਂਟ ਤੇ ਆਧਾਰ ਕਾਰਡਾਂ ਦੇ ਸਮੇਤ ਹੋਣੀ ਚਾਹੀਦੀ ਹੈ, ਤੇ ਉਹਨਾਂ ਨੂੰ ਸ਼ਾਇਦ ਇਹ ਲੱਗਦਾ ਤੇ ਅੱਗੇ ਜਦੋਂ ਗੱਲ ਬਣੇਗੀ ਤਾਂ ਮੈਂਬਰਸ਼ਿਪ ਦੀ ਮੈਜੋਰਿਟੀ ਤੇ ਡੈਲੀਗੇਟਸ ਦੀ ਮੈਜੋਰਿਟੀ ਦੀ ਗੱਲ ਆਏਗੀ ਤੇ ਉਦੋਂ ਬਾਅਦ ਸਿੰਬਲਜ਼ ਦਾ ਜਾਂ ਬਾਕੀ ਕੀ, ਜਦੋਂ ਇਹ ਭਰਤੀ ਲਗਭਗ ਆ ਮਹੀਨਾ ਦੋ ਡੇਢ ਮਹੀਨਾ ਹੋਰ ਜਿਹੜਾ ਲੱਗੇਗਾ, ਮੁਕੰਮਲ ਹੋ ਜਾਂਦੀ, ਇਹ ਤੋਂ ਬਾਅਦ ਉਹ ਜਿਹੜੇ ਡੈਲੀਗੇਟ ਬਣਦੇ ਨੇ, ਉਹ ਡੈਲੀਗੇਟਾਂ ਦੀ ਉਹਨਾਂ ਦੀ ਉਹ ਕੱਲਿਆਂ ਦੀ ਮਤਲਬ ਉਹ ਇਜਲਾਸ ਬੁਲਾ ਕੇ ਕੋਈ ਲੀਡਰਸ਼ਿਪ ਚੁਣੀ ਜਾਊਗੀ, ਜਾਂ ਜਿਹੜੇ ਦੂਜੇ ਫਿਰ ਬੈਠੇ ਨੇ ਜਿਨ੍ਹਾਂ ਨੇ ਉਹ ਮੈਂਬਰਸ਼ਿਪ ਕੱਟੀ ਹੈ, ਇਹਦਾ ਪ੍ਰੈਕਟੀਕਲੀ ਤਾਂ ਬੜਾ ਮੁਸ਼ਕਲ ਹੈ। ਉਹਨਾਂ ਨੇ ਆਪਣਾ ਇੱਕ ਪ੍ਰਧਾਨ ਚੁਣ ਲਿਆ ਆਪਣੇ ਤਰੀਕੇ ਦੇ ਨਾਲ, ਅਜੇ ਢਾਂਚਾ ਭਾਵੇਂ ਨਹੀਂ ਬਣਿਆ, ਪਰ ਇਹ ਦੋਨੋਂ ਇਕੱਠੇ ਹੋ ਕੇ ਫਿਰ ਕੀ ਜਾਣਗੇ ਵੀ ਸਾਡੇ ਕੋਲ ਇੰਨੀ ਮੈਂਬਰਸ਼ਿਪ ਹੈ, ਆਹ ਸਾਡੇ ਕੋਲ ਪਿਆ, ਥੱਬੇ ਦੇ ਥੱਬੇ ਲਿਜਾ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਗੇ ਤੇ ਅਸੀਂ ਪਾਰਟੀ ਸੁਰਜੀਤ ਕਰਨਾ ਚਾਹੁੰਦੇ ਹਾਂ ਇਸ ਲੈਵਲ ਦੇ ਉੱਤੇ। ਪਰ ਕਿਉਂਕਿ ਰਜਿਸਟ੍ਰੇਸ਼ਨ ਉਹਨਾਂ ਕੋਲ ਆ, ਉਹਨਾਂ ਦੀ ਗੱਲ ਮੰਨੀ ਜਾਏਗੀ ਜਾਂ ਨਹੀਂ ਮੰਨੀ ਜਾਏਗੀ, ਕੋਈ ਸੁਣੂਗਾ ਜਾਂ ਨਹੀਂ ਸੁਣੂਗਾ, ਉਹ ਤੋਂ ਸਵਾਲ ਅਗਲੇ ਨੇ। ਪਰ ਇੱਕ ਰੋਲਕ ਝੋਲਾ ਜ਼ਰੂਰ ਸਟਾਰਟ ਹੋਏਗਾ ਇਸ ਸਾਰੇ ਮਾਮਲੇ ਦੇ ਵਿੱਚ ਜਾ ਕੇ ਕਿ ਕੀ ਬਣਨਾ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਦਾ। ਫਿਰ ਅਸਲੀ ਅਕਾਲੀ ਦਲ ਕੌਣ, ਇਹਦੀ ਗੱਲ ਚੱਲ ਪਏਗੀ। ਅਸਲੀ ਅਕਾਲੀ ਦਲ ਨੂੰ ਦੇਖਿਆ ਹੀ ਜਾਂਦਾ ਕਿ ਐਸਜੀਪੀਸੀ ਦੀ ਚੋਣ ਆ ਗਈ, ਜਿਹੜਾ ਐਸਜੀਪੀਸੀ ਜਿਹਦੇ ਕੋਲ ਹੋਈ ਉਹਨੂੰ ਅਸਲੀ ਅਕਾਲੀ ਦਲ ਮੰਨ ਲਿਆ ਜਾਂਦਾ। ਇਹਦਾ ਮਤਲਬ ਇਹ ਨਿੱਠ ਕੇ ਇੱਕ ਉਸੇ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ, ਕਿਉਂਕਿ ਇਹ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਵਰਤਣ ਤੇ ਡਾਕਟਰ ਚੀਮਾ ਜਾਂ ਹੋਰ ਉਹਨਾਂ ਦੇ ਜਿਹੜੇ ਸਪੋਕਸਪਰਸਨ ਸੀ ਇਤਰਾਜ਼ ਕਰ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਰਜਿਸਟਰਡ ਹੈ, ਉਹਦੇ ਨਾਂ ਤੇ ਕੋਈ ਮੈਂਬਰਸ਼ਿਪ ਨਹੀਂ ਕੱਟ ਸਕਦਾ, ਉਹਦੇ ਨਾਂ ਤੇ ਜਾ ਕੇ ਕੋਈ ਹੋਰ ਗੱਲ ਨਹੀਂ ਕਰ ਸਕਦਾ। ਪਰ ਉਹ ਸ਼੍ਰੋਮਣੀ ਅਕਾਲੀ ਦਲ ਦੇ ਹੀ ਨਾਅਰੇ ਲਾਉਂਦੇ ਨੇ ਤੇ ਉਸੇ ਲਿਹਾਜ਼ ਦੇ ਨਾਲ ਗੱਲ ਕਰਦੇ ਨੇ ਤੇ ਮੈਂਬਰਸ਼ਿਪ ਡਰਾਈਵ ਚੱਲ ਰਹੀ। ਇੱਕ ਹੋਰ ਉਹਨਾਂ ਨੇ ਐਲਾਨ ਕੀਤਾ ਕਿ 19 ਤਰੀਕ ਚੰਡੀਗੜ੍ਹ ਦੇ ਪ੍ਰੈਸ ਕਲੱਬ ਦੇ ਵਿੱਚ, ਭਾਵ ਸੋਮਵਾਰ, ਉਹ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਨਾ ਚਾਹੁੰਦੇ ਨੇ ਉਹਨਾਂ ਲਈ ਆਨਲਾਈਨ ਮੈਂਬਰਸ਼ਿਪ ਸ਼ੁਰੂ ਕਰਨ ਵਾਲੇ ਨੇ। ਔਰ ਉਹ ਆਨਲਾਈਨ ਮੈਂਬਰਸ਼ਿਪ ਦੇ ਆਧਾਰ ਤੇ ਫਿਰ ਜਿਹੜੀ ਇਹ ਦੇਖਣਗੇ ਜਿਹੜੇ ਬਾਹਰਲੇ ਬੰਦੇ ਨੇ ਉਹਨਾਂ ਤੋਂ ਵੀ ਇਹ ਸਾਰੀਆਂ ਚੀਜ਼ਾਂ ਲੈ ਕੇ ਨਾਲ ਅਟੈਚ ਕਰਕੇ ਕਹਿੰਦੇ ਨੇ ਮੈਂਬਰਸ਼ਿਪ ਸਟਾਰਟ ਕਰਾਂਗੇ। ਇਹਦਾ ਮਤਲਬ ਉਹ ਮੈਂਬਰਸ਼ਿਪ ਹੁਣ ਉਦੋਂ ਬਾਅਦ ਮਤਲਬ ਇੱਥੋਂ ਵਾਲੀ ਕਟਾ ਕੇ ਵਾਪਸ ਲੈਣੀ ਤੇ ਆਨਲਾਈਨ ਸ਼ੁਰੂ ਕਰਕੇ ਜਿੰਨੇ ਉਹ ਹੁੰਦੇ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਇਨਕਲੂਡ ਕਰਨ ਵਾਲੇ ਪਾਸੇ ਚੱਲੇ। ਇਹ ਇੱਕ ਵੱਡਾ ਸਵਾਲ ਹੈ ਦੋਨੇ ਅਕਾਲੀ ਦਲਾਂ ਦੀ ਆਪਸੀ ਕੜਬੱਸ ਜਿਹੜਾ ਜਿਸ ਲੈਵਲ ਦਾ ਹੋਏਗਾ। ਔਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਬਲਵੰਤ ਸਿੰਘ ਰਾਜੋਆਣਾ ਕੇਸ ਦੇ ਵਿੱਚ ਸ਼ਾਇਦ ਉਹਨਾਂ ਦੀ ਤੀਜੀ ਇਹ ਵਾਪਸ ਪ੍ਰਧਾਨਗੀ ਚ ਆਉਣ ਤੋਂ ਬਾਅਦ, ਅਸਤੀਫਾ ਦਿੱਤੇ ਤੋਂ ਬਾਅਦ ਇਹ ਉਹਨਾਂ ਦੀ ਤੀਜੀ ਪ੍ਰੈਸ ਕਾਨਫਰੰਸ ਹੈ। ਇਹ ਤੋਂ ਪਹਿਲਾਂ ਉਹਨਾਂ ਨੇ ਵੱਖ-ਵੱਖ ਸੰਪਰਦਾਵਾਂ ਤੇ ਹੋਰਾਂ ਨਾਲ ਇਨਕਲੂਡਿੰਗ ਦਮਦਮੀ ਟਕਸਾਲ ਦੇ ਨੁਮਾਇੰਦਿਆਂ ਦੇ ਮੀਟਿੰਗ ਕੀਤੀ ਸੀ। ਫਿਰ ਉਹਨਾਂ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਵਾਲਿਆਂ ਨਾਲ ਗੱਲ ਕੀਤੀ ਸੀ। ਫਿਰ ਹੁਣ ਤੀਜੀ ਜਿਹੜੀ ਉਹਨਾਂ ਨੇ ਸਿੱਖ ਜਿਹੜੇ ਸੀਨੀਅਰ ਵਕੀਲ ਨੇ ਪਲੱਸ ਰਿਟਾਇਰਡ ਜੱਜ ਨੇ ਉਹਨਾਂ ਨਾਲ ਚੰਡੀਗੜ੍ਹ ਚ ਅੱਜ ਮੀਟਿੰਗ ਕੀਤੀ। ਉਹਨਾਂ ਨੇ ਇਹਨਾਂ ਮੀਟਿੰਗਾਂ ਦੇ ਵਿੱਚ ਇੱਕ ਗੱਲ ਕੀਤੀ ਹੈ ਕਿ ਵਕੀਲਾਂ ਨੇ ਤੇ ਸਾਬਕਾ ਜੱਜਾਂ ਨੇ ਇਹ ਰਾਏ ਦਿੱਤੀ ਹੈ ਕਿ ਮਰਸੀ ਪਟੀਸ਼ਨ ਵਾਪਸ ਨਹੀਂ ਲੈਣੀ ਚਾਹੀਦੀ, ਸਾਨੂੰ ਪਰਸੂ ਕਰਨਾ ਚਾਹੀਦਾ ਕਿ ਇਹਦੇ ਤੇ ਪਹਿਲਾਂ ਗਵਰਨਮੈਂਟ ਕੋਈ ਫੈਸਲਾ ਦੇਵੇ। ਹੁਣ ਗਵਰਨਮੈਂਟ ਕਿਵੇਂ ਫੈਸਲਾ ਲਏਗੀ, ਪਰਸੂ ਕਿਵੇਂ ਕਰਨਾ, ਇਹ ਅਜੇ ਕੋਈ ਗੱਲ ਸਾਹਮਣੇ ਨਹੀਂ ਆ ਰਹੀ। ਬਲਵੰਤ ਸਿੰਘ ਰਾਜੋਆਣਾ ਬਾਰ-ਬਾਰ ਚਿੱਠੀ ਲਿਖ ਕੇ ਉਹਨਾਂ ਨੂੰ ਇਹ ਕਹਿ ਚੁੱਕੇ ਨੇ ਕਿ ਜੇ ਤੁਸੀਂ ਇਹਦੇ ਤੇ ਕੋਈ ਫੈਸਲਾ ਨਹੀਂ ਕਰਾ ਸਕਦੇ ਤਾਂ ਮਰਸੀ ਪਟੀਸ਼ਨ ਵਾਪਸ ਲੈ ਲਓ।
ਔਰ ਵਾਪਸ ਲੈਣ ਦੇ ਬਾਰੇ ਚ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਐਸਜੀਪੀਸੀ ਨੂੰ ਕਿਹਾ ਜਾ ਚੁੱਕਾ ਕਿ ਤੇ ਵਿਚਾਰ ਕਰੋ, ਫਿਰ ਜੇ ਕੁਝ ਨਹੀਂ ਕਰ ਤਾਂ ਹੁਣ ਫਿਊਚਰ ਦੇ ਵਿੱਚ ਕੀ ਐਸਜੀਪੀਸੀ ਆਪਣੇ ਬੈਨਰ ਤੇ ਕੋਈ ਲੜਾਈ ਵਿੱਢ ਸਕਦੀ ਹੈ, ਇਹੋ ਜਿਹੀ ਜਨਤਕ ਲੜਾਈ, ਜੇ ਨਹੀਂ ਫੈਸਲਾ ਕਰਦੀ ਗਵਰਨਮੈਂਟ ਆਫ ਇੰਡੀਆ ਜਾਂ ਨਹੀਂ ਟਾਈਮ ਦਿੰਦੀ? ਲੀਗਲ ਲੜਾਈ ਤਾਂ ਲੜੀ ਹੋ ਜਾ ਸਕਦੀ ਹੈ, ਲੜੀ ਜਾ ਰਹੀ ਹੈ, ਉੱਥੇ ਕੋਈ ਟਾਈਮ ਹੀ ਨਹੀਂ ਪੈਂਦਾ ਤੇ ਅੱਗੇ ਤੋਂ ਅੱਗੇ ਲੰਘੀ ਜਾ ਰਿਹਾ ਸਾਲ ਦਰ ਸਾਲ, ਸਾਲ ਦਰ ਸਾਲ। ਤੇ ਜੇ ਸ਼੍ਰੋਮਣੀ ਅਕਾਲੀ ਦਲ ਇਸ ਮੁੱਦੇ ਨੂੰ ਨਹੀਂ ਉਠਾਉਂਦਾ, ਕਿਉਂਕਿ ਫਾਈਟਿੰਗ ਫੋਰਸ ਤਾਂ ਨਾਰਮਲੀ ਵੀ ਚਾਹੇ ਉਹ ਐਮਰਜੈਂਸੀ ਦਾ ਮੋਰਚਾ ਹੋਵੇ, ਚਾਹੇ ਉਹ ਪੰਜਾਬੀ ਸੂਬੇ ਦਾ ਮੋਰਚਾ ਹੋਵੇ, ਚਾਹੇ ਉਹ ਅਨੰਦਪੁਰ ਸਾਹਿਬ ਦੇ ਮਤੇ ਤੇ ਮੋਰਚਾ ਹੋਵੇ, ਪਾਣੀਆਂ ਦੇ ਜਿੰਨੇ ਵੀ ਮੋਰਚੇ ਲੱਗੇ ਨੇ, ਤਾਂ ਉਹ ਸ਼੍ਰੋਮਣੀ ਅਕਾਲੀ ਦਲ ਅਗਵਾਈ ਕਰਦਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਅੱਜ ਕੱਲ੍ਹ ਨਾਂ ਕਿਤੇ ਲਿਆ ਨਹੀਂ ਜਾ ਰਿਹਾ ਧਾਮੀ ਸਾਹਿਬ ਵੱਲੋਂ ਵੀ। ਉਹ ਕਹਿੰਦੇ ਇਹੀ ਨੇ ਕਿ ਅਸੀਂ ਆਹ ਕਰਾਂਗੇ ਆਪਣੇ ਲੈਵਲ ਤੇ, ਉਹ ਇਹ ਸਾਰੀਆਂ ਮੀਟਿੰਗਾਂ ਕਰ ਰਹੇ ਨੇ। ਉਹਨਾਂ ਮੀਟਿੰਗਾਂ ਤੋਂ ਬਾਅਦ ਪੁੱਛ ਰਹੇ ਨੇ ਕੀ ਕੀਤਾ ਜਾਏ ਤੇ ਹੁਣ ਅਗਲਾ ਰਸਤਾ ਕੀ ਹੈ। ਪਹਿਲਾਂ 25 ਲੱਖ ਸਿਗਨੇਚਰਾਂ ਦਾ ਜੋ ਬਣਿਆ ਤੇ ਇਹ ਜਿਹੜੇ ਵਿਚਾਰੇ ਜਾ ਰਹੇ ਰਸਤੇ ਨੇ, ਇਹਨਾਂ ਚੋਂ ਕੀ ਨਿਕਲੇਗਾ ਕੀ ਨਹੀਂ ਨਿਕਲੇਗਾ ਹਜੇ ਤੱਕ ਕੁਝ ਨਹੀਂ ਪਤਾ। ਪਰ ਜਿਹੜੀ ਮਾਸ ਮੋਬਿਲਾਈਜੇਸ਼ਨ ਹੈ, ਜਿਹੜੀ ਗੱਲ ਨੂੰ ਖੜਾ ਕਰਨਾ ਦੁਨੀਆ ਦੇ ਨਕਸ਼ੇ ਤੇ, ਦੁਨੀਆ ਪੱਧਰ ਦੇ ਉੱਤੇ ਇੱਕ ਪਬਲਿਕ ਓਪੀਨੀਅਨ ਬਿਲਡ ਕਰਨਾ, ਜਾਂ ਅੱਜ ਵੀ ਜਿਹੜੀ ਗੱਲ ਲੋਕਾਂ ਦੇ ਸਾਹਮਣੇ ਲਿਆਉਣੀ ਹੈ ਕਿ ਬੇਇਨਸਾਫੀ ਕਿਸ ਲੈਵਲ ਦੀ ਹੋ ਰਹੀ ਹੈ, ਕਿੰਨੀ ਹੋ ਰਹੀ ਹੈ, ਕਿਉਂ ਉਹਦੇ ਤੇ ਫੈਸਲਾ ਨਹੀਂ ਲਿਆ ਜਾ ਰਿਹਾ, ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਸ਼ੂ ਹੈ, ਇੱਕ ਵੱਡੀ ਚੁਣੌਤੀ ਵੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਹਮਣੇ ਵੀ। ਔਰ ਇਹਦੇ ਚੋਂ ਕੋਈ ਜਿੰਨਾ ਚਿਰ ਜਿਹੜਾ ਐਕਸ਼ਨ ਦਾ ਕੋਈ ਪ੍ਰੋਗਰਾਮ ਸਾਹਮਣੇ ਨਹੀਂ ਆਉਂਦਾ ਤੇ ਜਾਂ ਬਾਕੀ ਦੀ ਕੋਈ ਨਵੀਂ ਗੱਲ ਨਹੀਂ ਸਟਾਰਟ ਹੁੰਦੀ, ਓਨਾ ਚਿਰ ਜਿਹੜਾ ਇੱਕ ਭਰੋਸਾ ਹੁੰਦਾ ਕਿ ਇੰਨਾ ਚਿਰ ਤੋਂ ਬੰਦੀ ਸਿੰਘਾਂ ਦਾ ਮਾਮਲਾ ਬਣਿਆ, ਇੰਨਾ ਚਿਰ ਤੋਂ ਰਾਜੋਆਣਾ ਦਾ, ਤਾਂ ਉਹਦੇ ਹੱਲ ਹੋਣ ਦੀ ਇੱਕ ਯਕੀਨ ਨਹੀਂ ਉਸ ਪੱਧਰ ਦੇ ਉੱਤੇ ਬੱਝਦਾ ਜਿਸ ਲੈਵਲ ਦੇ ਉੱਤੇ ਹੁੰਦਾ। ਇਹ ਕਾਫੀ ਬੜੇ ਮੁੱਦੇ, ਪੰਥਕ ਮੁੱਦੇ ਨੇ। ਪੰਜਾਬ ਦੇ ਵੀ ਹੋਰ ਬਹੁਤ ਸਾਰੇ ਮੁੱਦੇ ਅਜੇ ਪੈਂਡਿੰਗ ਨੇ ਜਿਨ੍ਹਾਂ ਤੇ ਕੋਈ ਬੋਲਣਾ ਚਾਹੀਦਾ, ਚਾਹੇ ਫੈਡਰਲ ਸਟਰਕਚਰ ਦੇ ਮੁੱਦੇ ਹੋਣ, ਚਾਹੇ ਆ ਰਾਸ਼ਟਰਪਤੀ ਤੋਂ ਰੈਫਰੈਂਸ ਮੰਗ ਲਿਆ ਹੋਵੇ, ਪ੍ਰੈਜ਼ੀਡੈਂਸ਼ੀਅਲ ਰੈਫਰੈਂਸ, ਤੇ ਗਵਰਨਰ ਤੇ ਰਾਸ਼ਟਰਪਤੀ ਟਾਈਮ ਬਾਉਂਡ ਕਿਉਂ ਕਰਤੇ, ਵਿਧਾਨ ਸਭਾਵਾਂ ਦੀ ਤਾਕਤ ਦੁਬਾਰਾ ਉੱਥੇ ਲਿਜਾਈ ਜਾ ਰਹੀ ਹੈ ਵੀ ਜਿੰਨਾ ਚਿਰ ਮਰਜ਼ੀ ਰੱਖ ਲੈਣਗੇ ਜਾਂ ਨਹੀਂ। ਇਹਨਾਂ ਤੇ ਜਿਹੜੀ ਪੋਲੀਟੀਕਲ ਖਾਮੋਸ਼ੀ ਹੈ ਪੰਜਾਬ ਦੇ ਆਲੇ ਪਾਸੇ, ਇਹ ਦੇਖਣ ਦਾ ਸਵਾਲ ਹੈ। ਤੇ ਇਹ ਸਾਰੇ ਸਵਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਪੰਜਾਬ ਦੇਸ਼ ਦਾ ਔਰ ਖਾਸ ਤੌਰ ਤੇ ਸਿੱਖ ਕਮਿਊਨਿਟੀ ਨਾਲ ਵੀ ਉਸੇ ਤਰੀਕੇ ਦੇ ਨਾਲ ਜੁੜੇ ਹੋਏ ਨੇ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।